Disc herniation L1, L2, L3, L4, L5, ਇਸ ਜਗ੍ਹਾ ਤੇ ਜਦੋਂ ਡਿਸਕ ਹਰਨੀਏਸ਼ਨ ਹੋ ਜਾਵੇ, slip disc, disc bulge, disc ruptured, disc protrusion ਹੋ ਜਾਂਦੀ ਹੈ ਜਿਸ ਤੇ, ਉਸ ਤੋਂ ਬਾਅਦ ਆਪਣੇ ਇਸ ਜਗ੍ਹਾ ਤੇ ਦਰਦ ਹੋਏਗਾ ਔਰ ਆਪਣੇ ਇੱਥੋਂ ਦਰਦ ਆਪਣੇ ਲੱਤ 'ਚ ਜਾਏਗਾ। ਕਈ ਵਾਰੀ ਆਪਣੇ ਪੈਰਾਂ ਦੇ ਪੰਜੇ ਦੇ ਵਿੱਚ ਦਰਦ ਜਾਂਦਾ ਔਰ ਇੱਥੇ ਇਦਾਂ ਲੱਗਦਾ ਜਿਵੇਂ ਕੀੜੀਆਂ ਚੱਲਦੀਆਂ ਜਾਂ ਸੁੰਨਾਪਣ ਲੱਗਦਾ। ਡਿਸਕ ਹਰਨੀਏਸ਼ਨ ਨੂੰ, ਲੰਬਰ ਲੈਵਲ ਦੀ ਡਿਸਕ ਹਰਨੀਏਸ਼ਨ ਨੂੰ ਆਪਾਂ ਘਰ ਦੇ ਵਿੱਚ ਆਸਾਨ ਕਸਰਤਾਂ ਨਾਲ ਕਿਵੇਂ ਠੀਕ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਇਹ ਜਿਹੜਾ ਪਤਾ ਲੱਗਦਾ, ਉਹ MRI ਦੇ ਵਿੱਚ ਹੀ ਪਤਾ ਲੱਗਦਾ ਵੀ ਤੁਹਾਨੂੰ ਡਿਸਕ ਹਰਨੀਏਸ਼ਨ ਹੋ ਗਿਆ। ਤੁਹਾਡੀ ਰਿਪੋਰਟ ਦੇਖ ਕੇ ਪਤਾ ਲੱਗੇਗਾ ਔਰ ਉਸ ਤੋਂ ਬਾਅਦ ਹੀ ਤੁਸੀਂ ਇਸ ਦੀਆਂ ਕਸਰਤਾਂ ਕਰਨੀਆਂ ਸ਼ੁਰੂ ਕਰੋਗੇ। ਜਦੋਂ ਵੀ ਲੱਕ ਦੇ ਵਿੱਚ ਦਰਦ ਹੈ ਔਰ ਲੱਤ ਦੇ ਵਿੱਚ ਦਰਦ ਜਾ ਰਿਹਾ, ਸਭ ਤੋਂ ਪਹਿਲਾਂ 3 ਤੋਂ 4 ਦਿਨ ਇਸ ਜਗ੍ਹਾ ਤੇ ਗਰਮ ਪਾਣੀ ਵਾਲੀ ਬੋਤਲ ਨਾਲ ਤੁਸੀਂ ਸੇਕ ਦੇਣਾ ਹੈ। ਆਪਾਂ ਇਸ ਤੇ ਮੋਇਸਟ ਹੀਟ ਦੇਣੀ ਹੈ। ਉਸ ਤੋਂ ਬਾਅਦ ਫਿਰ ਆਪਾਂ ਜਿਹੜੀਆਂ ਕਸਰਤਾਂ ਕਰਨੀਆਂ ਨੇ, ਉਹ ਤੁਸੀਂ ਸਵੇਰੇ ਸ਼ਾਮ ਕਰਨੀਆਂ ਨੇ ਔਰ ਕੋਸ਼ਿਸ਼ ਕਰਨੀ ਆ ਵੀ ਸੇਕ ਦੇਣ ਤੋਂ ਬਾਅਦ ਕਰੋ। ਸਤਿ ਸ੍ਰੀ ਅਕਾਲ ਜੀ, this is Dr.Gursher Singh. ਪਹਿਲੀ ਜਿਹੜੀ ਐਕਸਰਸਾਈਜ਼ ਹੈ, ਆਪਾਂ ਉਲਟੇ ਆ ਜਾਣਾ, ਕੈਟ ਐਂਡ ਕੈਮਲ। ਮੋਢਿਆਂ ਦੇ ਨੀਚੇ ਹੱਥ ਔਰ ਆਪਣੇ ਚੂਲੇ ਦੇ ਨੀਚੇ ਗੋਡੇ ਆ ਜਾਣਗੇ ਔਰ ਆਪਾਂ ਸਭ ਤੋਂ ਪਹਿਲਾਂ ਆਪਾਂ ਕੈਟ ਬਣਾਂਗੇ। ਤੁਸੀਂ ਦੇਖੋ, ਜਿਹੜਾ ਲੰਬਰ ਲੈਵਲ ਹੈ, ਇਹ ਆਪਾਂ ਨੀਚੇ ਕੀਤਾ, ਇੱਥੇ ਆਪਾਂ 10 ਸੈਕਿੰਡ ਹੋਲਡ, ਫਿਰ ਆਪਾਂ ਕੈਮਲ ਬਣ ਜਾਣਾ। ਦੋਨਾਂ ਗੋਡਿਆਂ ਦੇ ਵਿਚਾਲੇ ਦੇਖਣ ਦੀ ਕੋਸ਼ਿਸ਼ ਕਰਨੀ ਹੈ ਔਰ ਇਹ ਚੀਜ਼ ਆਪਾਂ ਉੱਪਰ ਚੱਕ ਦੇਣੀ ਹੈ। ਇੱਥੇ ਆਪਾਂ 10 ਸੈਕਿੰਡ ਹੋਲਡ। ਇਹੀ ਆਪਾਂ ਪਹਿਲਾਂ ਕੈਟ, ਫਿਰ ਆਪਾਂ ਕੈਮਲ, ਇਸ ਦੇ ਆਪਾਂ 5 ਤੋਂ 6 ਸੈੱਟ ਲਾਉਣੇ ਆ। ਦੂਜੀ ਕਸਰਤ ਕੀ ਕਰਨੀ ਹੈ? ਆਪਾਂ ਪ੍ਰੋਨ 'ਚ ਇਦਾਂ ਲੇਟ ਜਾਣਾ, ਮੋਢਿਆਂ ਦੇ ਨੀਚੇ ਕੂਹਣੀਆਂ ਆ ਜਾਣਗੀਆਂ, ਦੋਨੋਂ ਹੱਥ ਫੜ ਕੇ ਬਸ ਇਦਾਂ ਉੱਪਰ ਦੇਖਣ ਦੀ ਕੋਸ਼ਿਸ਼ ਕਰਨੀ ਹੈ। ਇਦਾਂ ਆਪਾਂ 10 ਸੈਕਿੰਡ ਹੋਲਡ ਕਰਨਾ, ਫਿਰ ਆਪਾਂ ਥੱਲੇ, ਫਿਰ 10 ਸੈਕਿੰਡ ਹੋਲਡ ਕਰਨਾ, ਫਿਰ ਆਪਾਂ ਥੱਲੇ। ਤੀਜੀ ਕਸਰਤ ਕੀ ਕਰਾਂਗੇ? ਆਪਾਂ ਸਿੱਧੇ ਹੋ ਜਾਵਾਂਗੇ, ਗਲੂਟ ਬ੍ਰਿਜ ਕਹਿੰਦੇ ਆ ਇਸ ਨੂੰ, ਹਨਾ। ਗਲੂਟ ਮਸਲ ਦੇ ਆਪਾਂ ਜ਼ੋਰ ਲਾ ਕੇ ਆਪਾਂ ਪੁਲ ਬਣਾਉਣਾ, ਬ੍ਰਿਜ ਬਣਾਉਣਾ। ਦੋਨੋਂ ਗੋਡੇ ਮੋੜ ਲੈਣੇ ਆ ਔਰ ਪੂਰੇ ਮੋੜਾਂਗੇ ਤਾਂ ਬ੍ਰਿਜਿੰਗ ਹੋ ਜਾਂਦੀ ਹੈ ਐਕਸਰਸਾਈਜ਼। ਆਪਾਂ ਥੋੜੇ ਦੂਰ ਰੱਖਾਂਗੇ ਔਰ ਆਪਾਂ ਲੱਕ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ 10 ਸੈਕਿੰਡ ਹੋਲਡ ਕਰਾਂਗੇ, ਫਿਰ ਰਿਲੈਕਸ। ਜਦੋਂ ਆਪਾਂ ਇਹ ਹੋਲਡ ਕਰਾਂਗੇ, ਇਸ ਮਸਲ ਦਾ ਬਹੁਤ ਜ਼ਿਆਦਾ ਜ਼ੋਰ ਲੱਗੇਗਾ, ਜਿਹੜਾ ਆਪਣੇ ਲੰਬਰ ਲੈਵਲ ਨੂੰ ਸਟਰੋਂਗ ਕਰਨ ਦੇ ਵਿੱਚ ਮਦਦ ਕਰਦਾ ਹੈ। ਤਿੰਨੋਂ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਵੀ ਕਰ ਸਕਦੇ ਹੋ, ਸਵੇਰੇ ਸ਼ਾਮ ਵੀ ਕਰ ਸਕਦੇ ਹੋ। ਨਾਲ ਸੇਕ ਦਓਗੇ ਤਾਂ ਤੁਸੀਂ ਬਹੁਤ ਜਲਦੀ ਡਿਸਕ ਹਰਨੀਏਸ਼ਨ, ਲੰਬਰ ਲੈਵਲ ਤੇ ਜੋ ਡਿਸਕ ਹਰਨੀਏਸ਼ਨ ਹੈ, ਉਸ ਤੋਂ ਤੁਸੀਂ ਤੰਦਰੁਸਤ ਹੋ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।